ਅੱਜ ਚੱਲੇ ਸੀ ਪਿੰਡ ਕੋਲੋਂ ਮੁੱਲਾਪੁਰ। ਮੈਂ ਕਿਹਾ ਵੀ ਮੁੱਲਾਪੁਰ ਜਾਂਦੇ ਜਾਂਦੇ ਤੱਕ ਮਿੱਤਰਾਂ ਨੂੰ ਰਾਹ ਦਿਖਾਈਏ, ਕੀ ਕੀ ਪ੍ਰੋਜੈਕਟ ਮਿਲਦਾ ਰਸਤੇ 'ਚ ਉਹ ਦਿਖਾਈਏ, ਕੀ ਕੀ ਪ੍ਰਜਾਤੀਆਂ ਮਿਲਦੀਆਂ ਉਹ ਦਿਖਾਈਏ। ਮਨ ਕੀਤਾ ਸੀ, ਮੈਂ ਕਿਹਾ ਚੱਲ ਅੱਜ ਲਾਈਵ ਹੀ ਕਰ ਦਿੰਦੇ ਹਾਂ। ਗੱਡੀ ਲਈ ਸੀ ਯਾਰ ਆਪਾਂ ਨਵੀਂ ਕਰੇਟਾ ਆਪਣੇ ਪ੍ਰਾਹੁਣੇ ਨੇ। ਉਹਦਾ ਯਾਰ ਹੁਣ ਆਰਸੀ ਉਰਸੀ ਦਾ ਕੰਮ ਜਿਹਾ ਕਰਾਉਣਾ ਵਾ, ਉਹ ਦੇਖਦੇ ਆ ਜਾ ਕੇ। ਹੁਣ ਸੱਦਿਆ ਐਮਰਜੈਂਸੀ, ਕਹਿੰਦਾ ਭਾਈ ਆ ਜਾ। ਹੁਣ ਆਏ ਆ, ਪ੍ਰਾਹੁਣਾ ਸਾਹਿਬ ਨੇ, ਜਾਣਾ ਤਾਂ ਪੈਣਾ ਹੀ ਆ ਵੀਰੇ, ਠੀਕ ਆ ਨਾ? ਜਿਹੜਾ ਹੁਕਮ ਲਾਉਣਗੇ ਸਿਰ ਮੱਥੇ, ਹੁਕਮ ਮੰਨਣਾ ਪੈਣਾ ਬਾਈ ਜੀ। ਇੱਕ ਫੁੱਫੜ ਹੋਇਆ, ਇੱਕ ਪ੍ਰਾਹੁਣਾ ਸਾਹਿਬ ਹੋਏ, ਇੱਕ ਫੁੱਫੜ ਸਾਹਿਬ ਹੋਏ, ਇਹਨਾਂ ਦਾ ਤਾਂ ਹੁਕਮ ਮੰਨਣਾ ਪੈਂਦਾ। ਜੇ ਹੁਕਮ ਹੀ ਨਾ ਮੰਨਿਆ ਆਪਾਂ, ਫੇਰ ਤਾਂ ਆਪਾਂ ਨੂੰ ਬਾਈ। ਯਾਰ ਇੱਕ ਮੇਰਾ ਨਾ ਚੈਨਲ ਸੀਗਾ ਗਿੱਲ ਵੀ ਲਾਈਕ ਦਾ, ਉਹ ਯਾਰ ਚੈਨਲ ਮੇਰਾ ਸਾਲਾ ਸਟ੍ਰਾਈਕ ਵੱਜ ਗਈ ਉਹ ਤੇ, ਪਤਾ ਨਹੀਂ ਕੀ ਚੱਕਰ ਹੋਇਆ, ਚੈਨਲ ਤੇ ਸਟ੍ਰਾਈਕ ਮਾਰਤੀ। ਸਟ੍ਰਾਈਕ ਮਾਰੀ ਉਹਨੂੰ ਅੱਜ ਹਫ਼ਤਾ ਹੋ ਗਿਆ ਬੰਦ ਪਏ ਨੂੰ, ਚੱਲਦਾ ਹੀ ਨਹੀਂ ਯਾਰ, ਓਪਨ ਹੀ ਨਹੀਂ। ਉਹਨੂੰ ਵਿਚਾਰੇ ਨੂੰ ਮੇਲ ਵੀ ਭੇਜੀ ਆ, ਵਿਚਾਰਾ ਹੀ ਕਹਿ ਸਕਦੇ ਹੁਣ ਜਿਹਨੇ ਸਟ੍ਰਾਈਕ ਕੀਤੀ ਆ, ਗਾਲਾਂ ਥੋੜਾ ਕੱਢ ਸਕਦੇ ਆਪਾਂ। ਸਤਨਾਮ ਜੀ। ਗਾਲਾਂ ਕੱਢ ਕੇ ਆਪਾਂ ਕੀ ਕਰ ਲਾਂਗੇ ਯਾਰ। ਮਨ 'ਚ ਹੁੰਦਾ ਯਾਰ, ਬਹੁਤ ਹੁੰਦਾ ਵਾ, ਪਰ ਹੁਣ ਕਰੀਏ ਕੀ ਯਾਰ। ਵੀਡੀਓ ਕਾਪੀਰਾਈਟ ਮਾਰਤੀ ਉਹਨੇ। ਕਾਪੀਰਾਈਟ ਵੀਡੀਓ ਮਾਰੀ ਤਾਂ ਉਸ ਤੋਂ ਬਾਅਦ ਕਰ ਹੀ ਦਿੱਤਾ, ਸਟ੍ਰਾਈਕ ਹੀ ਮਾਰਤੀ। ਹੁਣ ਮੇਲ ਤਾਂ ਉਹਨੂੰ ਭੇਜਤੀ, ਰਿਕੁਐਸਟ ਤਾਂ ਕਰ ਲਈ ਉਹਦੇ ਅੱਗੇ।
ਚੱਲ ਓਏ ਭਰਾਵਾ, ਕੀ ਕਰੀ ਜਾਂਦਾ ਵਾ? ਬਾਕੀ ਆਏ ਆ ਬਾਈ ਹੁਣ ਜਿਵੇਂ ਆਪਣੇ ਉਹ ਦੂਜੇ ਨੇ ਸਾਲੇ, ਦੀਪ ਮਠਾਰੂ ਹੋ ਗਿਆ, ਉਹ ਮਹਿਕਦੀਪ ਹੋ ਗਈ, ਇਹੋ ਜਿਹੀਆਂ ਜਿਵੇਂ ਗੰਦੀਆਂ ਮੰਦੀਆਂ ਰੀਲਾਂ ਪਾਈ ਜਾਂਦੇ ਨੇ ਸਾਲੇ। ਉਹ ਬਾਈ ਇਹਨਾਂ ਦਾ ਸਾਲਿਆਂ ਦਾ ਕੋਈ ਫਾਇਦਾ ਨਹੀਂ ਹੈਗਾ, ਠੀਕ ਆ ਨਾ? ਐਵੇਂ ਹੀ ਆਪਦੀ ਹਵਾਬਾਜ਼ੀ ਕਰੀ ਜਾਂਦੇ ਨੇ। ਬਾਕੀ ਬਾਈ ਹੁਣ ਥੋੜਾ ਦੂਜਾ ਵੀ ਆਉਣ ਲੱਗ ਗਏ ਬਹੁਤ, ਟੈਂਪੂ ਮਹਿਕਮਾ ਵੀ ਬਹੁਤ ਆਉਂਦਾ ਹੁਣ ਤਾਂ ਬਾਈ। ਟੈਂਪੂ ਮਹਿਕਮਾ ਬਾਈ, ਟੈਂਪੂ ਮਹਿਕਮਾ ਇੰਨਾ ਆਉਂਦਾ ਨਾ ਹੁਣ ਬਾਈ ਪੁੱਛ ਨਾ। ਦੁੱਖ ਤਾਂ ਸਾਲਾ ਐਂ ਲੱਗਦਾ ਨਾ ਜਦੋਂ ਆਪਣਾ ਕਿਸੇ ਦੇ ਕੇਸ ਰੱਖੇ ਹੋਏ ਨੇ, ਦਾੜ੍ਹੀ ਰੱਖੀ ਹੋਈ ਆ, ਪੱਗ ਬੰਨੀ ਹੋਈ ਆ, ਉਦੋਂ ਸਾਲਾ ਦੁੱਖ ਲੱਗਦਾ ਵਾ ਵੀ ਹਾਂ ਸਾਲੇ ਕੇਸ ਦਾੜ੍ਹੀ ਰੱਖ ਕੇ ਪੱਗ ਬੰਨ੍ਹ ਕੇ ਇਹੋ ਜਿਹਾ ਕੰਮ ਕਰਦੇ ਨੇ, ਉਹ ਗਲਤ ਆ ਯਾਰ, ਠੀਕ ਆ ਨਾ? ਤੁਸੀਂ ਹਾਂ ਕਰਨਾ ਆਪਦਾ ਸਾਲਾ ਊਂ ਕਰ ਲਓ, ਬਾਕੀ ਯਾਰ ਐਂ ਆ ਵੀ ਤੁਸੀਂ ਆਨਲਾਈਨ ਕਿਉਂ ਸਾਲਾ ਨੈੱਟਾਂ ਤੇ ਕਿਉਂ ਗਾਹ ਪਾਉਂਦੇ ਹੋ, ਆਨਲਾਈਨ ਕਿਉਂ ਦਿਖਾਉਂਦੇ ਹੋ ਲੋਕਾਂ ਨੂੰ, ਠੀਕ ਆ ਨਾ? ਜੇ ਆਨਲਾਈਨ ਦਿਖਾਉਣਾ ਬਾਈ ਫੇਰ ਤਾਂ ਤੁਹਾਨੂੰ ਪਤਾ ਵੀ ਜਨਤਾ ਵਿਗੜੂਗੀ ਯਾਰ, ਠੀਕ ਆ ਨਾ? ਜਨਤਾ ਨੇ ਐ ਤਾਂ ਹੈ ਨਹੀਂਗਾ ਵੀ ਬਾਈ ਪਤਾ ਹੀ ਨਹੀਂ ਬਾਈ, ਅਣਗਿਣਤ ਨੇ ਯਾਰ। ਹੁਣ ਲੱਖੇ ਸਿਧਾਣੇ ਨੇ ਵੀ ਕਿਹਾ ਵਾ ਵੀ ਅਣਗਿਣਤ ਨੇ ਸਾਲੇ ਟੈਂਪੂ। ਜਾਂ ਤਾਂ ਫਿਰ ਟੈਂਪੂਆਂ ਦੇ ਪਿੱਛੇ ਲੱਗ ਜਾਓ, ਜਾਂ ਫਿਰ ਬਾਈ ਕੋਈ ਚੱਜ ਦਾ ਕੰਮ ਕਰ ਲਓ ਜਿਹੜਾ ਕੰਮ ਕਰਨ ਵਾਲਾ ਵਾ, ਠੀਕ ਆ ਨਾ? ਚਲੋ ਮੰਨਦੇ ਆ ਵੀ ਇਹਦੇ ਤੇ YouTube ਤੇ ਆਪਣਾ ਇੰਸਟਾ ਤੇ ਪੈਸੇ ਆਉਂਦੇ ਆ, ਪ੍ਰਮੋਸ਼ਨਾਂ ਕਰਨੀਆਂ ਪੈਂਦੀਆਂ ਨੇ, ਪੈਸੇ ਮਿਲਦੇ ਆ। ਹੁਣ ਐ ਥੋੜਾ ਯਾਰ ਵੀਰੇ ਵੀ ਆਪਾਂ ਧੱਕਾ ਹੀ ਕਰੀ ਜਾਈਏ, ਧੱਕਾ ਹੀ ਕਰੀ ਜਾਈਏ, ਇਹਦਾ ਤਾਂ ਕੋਈ ਮਤਲਬ ਨਹੀਂ ਹੈਗਾ ਵੀ ਧੱਕਾ ਹੀ ਕਰੀ ਜਾਈਏ, ਠੀਕ ਆ ਨਾ? ਉਹਦਾ ਕੋਈ ਫਾਇਦਾ ਨਹੀਂ ਹੈਗਾ। ਆ ਬਾਈ ਗਰਾਊਂਡ ਆ ਇੱਥੇ ਸਾਡਾ, ਕ੍ਰਿਕਟ ਖੇਡਦੇ ਹੁੰਦੇ ਆ, ਵਧੀਆ ਗਰਾਊਂਡ ਆ। ਬਾਕੀ ਬਾਈ ਦੇਖਿਓ, ਚੈਨਲ ਨੂੰ ਵੀਰੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਆ ਨਾ? ਹੁਣ ਇਹ ਨਵਾਂ ਸਟਾਰਟ ਕੀਤਾ ਵਾ, ਵਲੌਗ ਵਗੈਰਾ ਵਧੀਆ ਬਣਾਇਆ ਕਰਾਂਗੇ।
ਅੱਗੇ ਆ ਟੈਂਪੂਆਂ ਸ਼ੈਂਪੂਆਂ ਦੀ ਰੇਲ ਬਣਾ ਦਾਂਗੇ ਆਪਾਂ, ਟੈਨਸ਼ਨ ਨਾ ਲਓ ਤੁਸੀਂ। ਜਿਹੜੇ ਸਾਲੇ ਟੈਂਪੂ ਸ਼ੈਂਪੂ ਲੱਗੇ ਹੋਏ ਨੇ ਨਾ ਵੀਡੀਓ ਬਣਾਉਣ, ਇਹਨਾਂ ਨੂੰ ਤਾਂ ਸਾਲਿਆਂ ਨੂੰ ਭਜਾ ਕੇ ਹਟਾਂਗੇ ਬਾਈ, ਠੀਕ ਆ ਨਾ? ਇਹ ਤਾਂ ਯਾਰ ਆਪਾਂ ਨੈਚੁਰਲ ਆ, ਨਾ ਕੋਈ ਫਿਲਟਰ ਲਾਇਆ, ਨਾ ਕੋਈ ਵਾਸਤਾ, ਨੈਚੁਰਲ ਵੀਡੀਓ ਚੱਲ ਰਹੀ ਆ, ਠੀਕ ਆ ਨਾ? ਨਾਲੇ ਲਾਈਵ ਆ ਵੀਰੇ, ਨਾਲੇ ਐ ਨਹੀਂ ਹੈਗਾ ਵੀ ਭੈਣ ਚੋ ਐਡਿਟ ਕਰਕੇ ਪਾਤੀ, ਲਾਈਵ ਆ ਬਾਈ, ਲਾਈਵ ਹੀ ਚੱਲਦੀ, ਲਾਈਵ ਹੀ ਚਲਾਵਾਂਗੇ ਆਪਾਂ, ਠੀਕ ਆ ਨਾ? ਐਡਿਟ ਉਡਿਟ ਵਾਲਾ ਤਾਂ ਵੀਰੇ ਬਾਅਦ ਚੋਂ ਦੇਖਾਂਗੇ, ਜਦੋਂ ਆਪਣਾ ਵਧੀਆ ਕੰਮ ਚੱਲ ਪਿਆ, ਫਾਲੋਅਰ ਵਧੀਆ ਹੋ ਗਏ, ਫੇਰ ਐਡਿਟ ਵਾਲਾ ਦੇਖਿਆ ਕਰਾਂਗੇ। ਹਜੇ ਤਾਂ ਲਾਈਵ ਹੀ ਚੱਲਾਂਗੇ ਯਾਰ, ਵਾਚ ਟਾਈਮ ਪੂਰਾ ਕਰੀਏ ਆਪਣਾ। ਦੂਜੇ ਰੱਬ ਨੇ ਸੋਚਣਾ, ਸਾਰਿਆਂ ਦੇ ਬਾਰੇ ਸੋਚੀ ਜਾਂਦਾ ਪਰਮਾਤਮਾ, ਉਹਦੇ ਆਸਰੇ ਆ, ਉਹਨੇ ਕਰਨੇ ਆ ਪੂਰੇ ਜਿਹੜੇ ਸਬਸਕ੍ਰਾਈਬਰ ਆਪਣੇ। ਆਪਾਂ ਧੱਕੇ ਨਾਲ ਤਾਂ ਵੀਰੇ ਕੁਝ ਕਰ ਨਹੀਂ ਸਕਦੇ, ਠੀਕ ਆ ਨਾ? ਸਾਰਾ ਕੁਝ ਪਰਮਾਤਮਾ ਦੇ ਹੱਥ 'ਚ ਆ। ਐਵੇਂ ਆਪਾਂ ਕਹੀ ਜਾਈਏ ਵੀ ਹਾਂ ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਉਹ ਨਹੀਂ ਕਰ ਸਕਦੇ ਬਈ ਆਪਾਂ। ਜਿਵੇਂ ਭਗਵੰਤ ਮਾਨ ਨਹੀਂ ਕਹਿੰਦਾ ਹੁੰਦਾ ਵੀ ਉੱਠਦੇ ਸਾਰ ਤੁਹਾਡਾ ਟੈਕਸ ਸ਼ੁਰੂ, ਸੀਖਾਂ ਦੀ ਡੱਬੀ ਲਾਉਣੀ ਆ ਟੈਕਸ, ਲਾਈਟਰ ਚਲਾਉਣਾ ਟੈਕਸ, ਗੈਸ ਚਲਾਉਣਾ ਟੈਕਸ, ਚੁੱਲ੍ਹਾ ਚਲਾਉਣਾ ਟੈਕਸ, ਹੈਂ ਭੈਣ ਚੋ ਸਾਰਾ ਟਾਈਮ ਟੈਕਸ ਤੇ ਰਾਤ ਨੂੰ ਪੈਣਾ ਉਹ ਟੈਕਸ, ਪੱਖਾ ਚਲਾਉਣਾ ਟੈਕਸ, ਭੈਣ ਚੋ ਇਹ ਸਾਲਾ ਕੰਮ ਗਲਤ ਹੋ ਜਾਂਦਾ ਯਾਰ, ਐ ਨਹੀਂ ਇੰਨਾ। ਬਾਕੀ ਬਾਈ ਹੁਣ ਸਰਕਾਰ ਵਧੀਆ ਕੰਮ ਕਰ ਰਹੀ ਆ, ਠੀਕ ਆ ਨਾ? ਸਾਨੂੰ ਤਾਂ ਵਧੀਆ ਲੱਗਿਆ ਥੋੜ੍ਹਾ ਜਿਹਾ, ਕਿਉਂਕਿ ਨਵੀਂ ਪਾਰਟੀ ਆ, ਨਵੀਂ ਪਾਰਟੀ ਕਰਕੇ ਵੀਰੇ ਵਧੀਆ ਕੰਮ ਕਰ ਰਹੀ ਆ। ਮੈਂ ਗੱਡੀ ਵਾਲਾ ਬਾਈ ਬਹੁਤ ਦੇਖਦੇ ਜਾਂਦੇ ਸੀਗੇ, ਪਤਾ ਨਹੀਂ ਕੀ ਚੱਕਰ ਆ। ਵਾਲਾ ਬਾਈ ਬਹੁਤ ਦੇਖਦੇ ਜਾਂਦੇ ਸੀਗੇ, ਪਤਾ ਨਹੀਂ ਕੀ ਚੱਕਰ ਆ। ਠੀਕ ਆ, ਬਹੁਤ ਬਹੁਤ ਅਸੀਂ ਐਂ ਲਾਈਵ ਹੀ ਚਲਾਇਆ ਕਰਾਂਗੇ ਵੀਰ ਬਣ ਕੇ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ, ਠੀਕ ਆ ਨਾ? ਸਾਨੂੰ ਵੀ ਹੌਸਲਾ ਜਿਹਾ ਪੈ ਜਾਂਦਾ ਵਾ।